ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸੀਆਂ ਮਹਾਨ ਰੂਹਾਂ ਨੂੰ ਕੋਟਾਨ ਕੋਟ ਪ੍ਰਣਾਮ ਏ। ਐਸੇ ਮਹਾਨ ਯੋਧੇ, ਐਸੇ ਸੇਵਾ ਦੇ ਪੁੰਜ ਭਗਤ ਪੂਰਨ ਸਿੰਘ ਜੀ, ਜਿਨ੍ਹਾਂ ਦਾ ਅੱਜ ਪਾਵਨ ਪਵਿੱਤਰ ਅਕਾਲ ਚਲਾਣੇ ਦਾ ਦਿਹਾੜਾ ਏ, ਉਹਨਾਂ ਦੀ ਬਰਸੀ ਰੂਪ ਦੇ ਵਿੱਚ ਜੋ ਉਹਨਾਂ ਦੀਆਂ ਜਿੱਥੇ-ਜਿੱਥੇ ਸੰਸਥਾਵਾਂ ਨੇ, ਉੱਥੇ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੂੰ ਯਾਦ ਕਰ ਰਹੀਆਂ ਨੇ। ਜਦੋਂ ਭਗਤ ਪੂਰਨ ਸਿੰਘ ਜੀ ਦੇ ਜੀਵਨ ਦੀ ਗੱਲ ਚੱਲਦੀ ਏ, ਜਿੱਥੇ ਸੇਵਾ ਦੀ ਗੱਲ ਚੱਲਦੀ ਏ, ਜਿੱਥੇ ਉਹ ਵਾਤਾਵਰਨ ਪ੍ਰੇਮੀ ਸਨ, ਹਰੇਕ ਦੇ ਨਾਲ ਪ੍ਰੇਮ ਕਰਨ ਵਾਲੇ, ਵੈਰ ਵਿਰੋਧ ਤੋਂ ਬੜੇ ਹੀ ਦੂਰ ਤੇ ਸੇਵਾ ਦੇ ਵਿੱਚ ਜੁਟੇ ਰਹਿਣ ਵਾਲੇ, ਉੱਥੇ ਸਭ ਤੋਂ ਪਹਿਲਾਂ ਝਾਤ ਮਾਰਾਂਗੇ ਉਹਨਾਂ ਦੇ ਜੀਵਨ ਤੇ ਕਿ ਉਹਨਾਂ ਦਾ ਜਨਮ ਜਦੋਂ ਚਾਰ ਜੂਨ ਉੱਨੀ ਸੌ ਚੌਦਾਂ ਨੂੰ ਹੋਇਆ ਤੇ ਉਹਨਾਂ ਦੇ ਪਿਤਾ ਜੀ ਸਤਿਕਾਰਯੋਗ ਸ਼ਿਬੂ ਮੱਲ ਜੀ ਤੇ ਮਾਤਾ ਮਹਿਤਾਬ ਕੌਰ ਜੀ। ਐਸੀਆਂ ਮਹਾਨ ਰੂਹਾਂ ਵੀ ਹੁੰਦੀਆਂ ਨੇ ਕਈਆਂ ਨੂੰ ਜਿਨ੍ਹਾਂ ਦੇ ਜਨਮ ਤੋਂ ਪਹਿਲਾਂ ਵੀ ਸੌਦੇ ਹੁੰਦੇ ਨੇ ਕਿ ਭਾਈ ਇਹਨਾਂ ਦਾ ਇਸ ਧਰਤੀ ਦੇ ਉੱਪਰ ਆਉਣਾ। ਸੌਦੇ ਤੋਂ ਮਤਲਬ ਇਹ ਹੈ ਕਿ ਉਹਨਾਂ ਦੇ ਪਿਤਾ ਜੀ ਜੋ ਪਹਿਲਾਂ ਹੀ ਵਿਆਹੇ ਹੋਏ ਸਨ ਔਰ ਉਹਨਾਂ ਦੇ ਮਾਤਾ ਜੀ ਸਤਿਕਾਰਯੋਗ ਮਾਂ ਮਹਿਤਾਬ ਕੌਰ ਜੀ, ਜੋ ਕਿ ਪਹਿਲਾਂ ਕਿਤੇ ਮੰਗੇ ਸਨ ਔਰ ਉਹਨਾਂ ਦੇ ਜੋ ਮੰਗੇਤਰ ਸੀ ਉਹ ਚੜ੍ਹਾਈ ਕਰ ਜਾਂਦੇ ਨੇ। ਤੇ ਪਹਿਲੇ ਸਮਿਆਂ ਦੇ ਵਿੱਚ ਜਿਵੇਂ ਲੋਕ ਇਸ ਚੀਜ਼ ਨੂੰ ਬੜਾ ਮਾੜਾ ਸਮਝੇ ਸਮਝਦੇ ਸੀ ਕਿ ਇਹਦੇ ਨਾਲ ਬੱਚੀ ਮੰਗੀ ਸੀ ਤੇ ਉਹ ਮੁੰਡਾ ਚੜ੍ਹਾਈ ਕਰ ਗਿਆ ਏ, ਔਰਤ ਇਹ ਚੰਗੀ ਨਹੀਂ, ਇਸਤਰੀ ਨੂੰ ਜਿਵੇਂ ਮਾੜਾ ਸਮਝਿਆ ਜਾਂਦਾ ਸੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਤੇ ਕਿਰਪਾ ਕੀਤੀ ਸੀ ਕਿ ਇਸ ਚੀਜ਼ ਨੂੰ ਦੂਰ ਕੀਤਾ ਜਾਵੇ, ਪਰ ਫਿਰ ਵੀ ਲੋਕ ਫਸੇ ਰਹੇ। ਮਜਬੂਰੀ ਦੇ ਵੱਸ ਜੋ ਘਰਦਿਆਂ ਨੇ ਫੈਸਲਾ ਕੀਤਾ ਤੇ ਜੋ ਸ਼ਿਬੂ ਮੱਲ ਜੀ ਜੋ ਧਨਾਢ ਸਨ, ਸੋ ਕਾਫੀ ਘਰ ਤੋਂ ਚੰਗੇ, ਉਹਨਾਂ ਦੇ ਨਾਲ ਵਿਆਹ ਕਰ ਦਿੱਤਾ ਜਾਂਦਾ ਏ। ਪਰ ਫੈਸਲਾ ਇਹ ਕੀਤਾ ਜਾਂਦਾ ਏ ਕਿ ਜੇ ਇਹਨਾਂ ਦਾ ਵਿਆਹ ਹੋਵੇਗਾ ਤੇ ਇਹ ਆਪਣੇ ਕੁੱਖ ਤੋਂ ਕੋਈ ਵੀ ਬੱਚਾ ਪੈਦਾ ਨਹੀਂ ਕਰੇਗੀ। ਐਸੇ ਸਮਝੌਤੇ ਹੋਏ। ਪਹਿਲਾਂ ਚਾਹੇ ਉਹ ਦੋ ਤਿੰਨ ਵਾਰ ਬੱਚੇ ਨੂੰ ਜਨਮ ਦੇਣ ਵਾਲੇ ਸਨ, ਪਰ ਉਹਨਾਂ ਦੇ ਕਹਿਣ ਤੇ ਮਨਾ ਕਰ ਦਿੱਤਾ ਗਿਆ। ਫਿਰ ਜਦੋਂ ਭਗਤ ਜੀ ਦਾ ਜਨਮ ਹੁੰਦਾ ਏ, ਮਾਤਾ ਮਹਿਤਾਬ ਕੌਰ ਜੀ ਕਹਿੰਦੇ ਨੇ ਕਿ ਮੈਂ ਬੱਚੇ ਨੂੰ ਜਨਮ ਦੇਣਾ ਏ, ਪਰ ਪਿਤਾ ਸ਼ਿਬੂ ਮੱਲ ਜੀ ਕਹਿੰਦੇ ਨੇ ਕਿ ਜੇ ਜਨਮ ਦੇਣਾ ਏ ਤੇ ਪਹਿਲਾਂ ਲਿਖਣਾ ਪਵੇਗਾ ਕਿ ਮੇਰੀ ਜਾਇਦਾਦ ਦੇ ਵਿੱਚ ਆਉਣ ਵਾਲੇ ਬੱਚੇ ਦਾ ਕੋਈ ਹੱਕ ਨਹੀਂ ਹੋਵੇਗਾ, ਇਹ ਮੇਰੀ ਜਾਇਦਾਦ ਦੇ ਉੱਪਰ ਕਾਬਜ ਨਾ ਹੋ ਜਾਵੇ। ਐਸਾ ਸਮਝੌਤਾ ਕੀਤਾ ਜਾਂਦਾ ਏ। ਪਰ ਜਦੋਂ ਪਰਮੇਸ਼ਰ ਨਿਆਂ ਕਰਦਾ ਏ, ਕੁਝ ਸਮਾਂ ਪੈਂਦਾ ਏ ਤੇ ਉਹਨਾਂ ਦੇ ਪਿਤਾ ਵੀ ਅਰਸ਼ ਤੋਂ ਫਰਸ਼ ਤੇ ਆ ਜਾਂਦੇ ਨੇ, ਜਿੱਥੇ ਮਾਤਾ ਮਹਿਤਾਬ ਕੌਰ ਜੀ ਇੱਥੋਂ ਤੱਕ ਲਿਖਿਆ ਹੈ ਕਿ ਉਹਨਾਂ ਨੇ ਕਿਸੇ ਡਾਕਟਰ ਦੇ ਘਰ ਰਹਿ ਕੇ ਕੰਮ ਕੀਤਾ, ਭਗਤ ਜੀ ਨੂੰ ਪਾਲਿਆ।
ਉਹਨਾਂ ਦੀ ਵਿਦਿਆ ਜਿਵੇਂ ਉਹਨਾਂ ਨੇ ਮੈਟ੍ਰਿਕ ਤੱਕ ਪਹਿਲਾਂ ਕਹਿੰਦੇ ਵਿਦਿਆ ਪ੍ਰਾਪਤ ਕੀਤੀ ਔਰ ਉਹਨਾਂ ਦਾ ਜੀਵਨ ਐਸਾ ਸੇਵਾ ਭਾਵਨਾ ਵਾਲਾ। ਔਰ ਜਦੋਂ ਅੱਗੇ ਉਹਨਾਂ ਦੇ ਜੀਵਨ ਦੇ ਵਿੱਚ ਚੱਲਦੇ ਹਾਂ, ਜਦੋਂ ਆਪਾਂ ਦੇਖਦੇ ਹਾਂ ਕਿ ਉੱਨੀ ਸੌ ਸੰਤਾਲੀ ਦੀ ਜਦੋਂ ਵੰਡ ਹੁੰਦੀ ਏ, ਉੱਨੀ ਸੌ ਸੰਤਾਲੀ ਦੀ ਵੰਡ ਦੇ ਸਮੇਂ ਜਦੋਂ ਉਹ ਇੱਧਰ ਆ ਜਾਂਦੇ ਨੇ ਔਰ ਮਿਲਟਰੀ ਜਦੋਂ ਸਾਰਿਆਂ ਨੂੰ ਪੁੱਛ ਰਹੀ ਹੈ ਕਿ ਤੁਸੀਂ ਕੀ ਲੈ ਕੇ ਆਏ ਹੋ ਨਾਲ, ਕੋਈ ਕੁਛ ਕਹਿੰਦਾ ਲੈ ਕੇ ਆਇਆ, ਕੋਈ ਕਹਿੰਦਾ ਕੁਛ ਲੈ ਕੇ ਆਇਆ, ਪਰ ਭਗਤ ਜੀ ਦੇ ਕੋਲ ਕੇਵਲ ਇੱਕ ਉਹ ਬੱਚਾ ਸੀ ਜਿਸ ਨੂੰ ਆਪਣੇ ਗਧੇੜਿਆਂ ਦੇ ਚੁੱਕ ਕੇ ਲੈ ਕੇ ਆਏ, ਔਰ ਉਹ ਵੀ ਉਹਨਾਂ ਦੇ ਨਾਲ ਪ੍ਰੇਮ ਕਦੋਂ ਤੇ ਕਿਵੇਂ ਬਣਿਆ। ਆਪਾਂ ਇਤਿਹਾਸ ਉਹਨਾਂ ਦੇ ਵਿੱਚ ਪੜ੍ਹਦੇ ਹਾਂ ਕਿ ਜਦੋਂ ਉਹ ਕਿਸੇ ਦਿਵਾਲੀਆ ਦੇ ਵਿੱਚ ਗਏ, ਉੱਥੇ ਜਾ ਕੇ ਜਦੋਂ ਉਹਨਾਂ ਨੇ ਕਿਤੇ ਕੋਈ ਮੂਰਤੀਆਂ ਇਤਿਆਦਿਕ ਸਾਫ਼ ਕੀਤੀਆਂ ਤੇ ਜਦੋਂ ਪ੍ਰਸ਼ਾਦਾ ਛਕਣ ਦਾ ਸਮਾਂ ਆਇਆ ਤੇ ਉਹ ਕਿਸੇ ਦੇ ਨਾਲ ਜਦੋਂ ਬੈਠ ਜਾਂਦੇ ਨੇ ਤੇ ਉਹ ਕਹਿੰਦੇ ਨੇ ਕਿ ਸਾਡਾ ਤੁਸੀਂ ਧਰਮ ਭ੍ਰਿਸ਼ਟ ਕਰ ਦਿੱਤਾ, ਤੁਸੀਂ ਸ਼ੂਦਰ ਹੋ, ਤੁਸੀਂ ਛੋਟੀ ਜਾਤੀ ਦੇ ਹੋ। ਐਸਾ ਵਿਵਹਾਰ ਕੀਤਾ ਜਾਂਦਾ ਏ। ਦੂਜੇ ਪਾਸੇ ਜਦੋਂ ਆਪਾਂ ਜੋ ਸਥਾਨ ਰੇਰੂ ਸਾਹਿਬ ਦੇਖਦੇ ਹਾਂ, ਉੱਥੇ ਸੰਤ ਬਾਬਾ ਅਤਰ ਸਿੰਘ ਜੀ, ਕਿਉਂਕਿ ਇਹ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ ਬਾਬਾ ਅਤਰ ਸਿੰਘ ਜੀ ਉਸ ਸਮੇਂ ਇੱਕ ਹੀ ਸਮੇਂ ਚਾਰ ਪੰਜ ਨਾਵਾਂ ਦੇ ਹੋਏ ਨੇ, ਜੋ ਆਪਾਂ ਨੂੰ ਵੱਖੋ ਵੱਖ ਸਥਾਨਾਂ ਤੇ ਵੇਖਣ ਨੂੰ ਸੁਣਨ ਨੂੰ ਮਿਲਣਗੇ। ਔਰ ਜੇ ਗੁਰੂ ਘਰ ਦੇ ਵਿੱਚ ਜਾਂਦੇ ਨੇ, ਗੁਰੂ ਘਰ ਦੇ ਵਿੱਚ ਜਾ ਕੇ ਜਦੋਂ ਸੇਵਾ ਕਰਦੇ ਨੇ ਪਰਮੇਸ਼ਰ ਦੇ ਦਰ ਤੇ, ਤੇ ਉੱਥੇ ਜਦੋਂ ਦੇਖਦੇ ਨੇ ਪੰਗਤ ਦੇ ਵਿੱਚ ਜਦੋਂ ਬੈਠ ਕੇ ਪ੍ਰਸ਼ਾਦਾ ਇਕੱਠਿਆਂ ਛਕਦੇ ਨੇ, ਕੋਈ ਭੇਦ ਭਾਵ ਨਹੀਂ। ਜਦੋਂ ਦੀਵਾਨ ਹਾਲ ਦੇ ਵਿੱਚ ਪਰਮੇਸ਼ਰ ਦਾ ਨਾਮ ਸੁਣਦੇ ਨੇ, ਉੱਥੇ ਵੀ ਕਿਸੇ ਦੇ ਨਾਲ ਕੋਈ ਭੇਦ ਭਾਵ ਨਹੀਂ। ਜਿੱਥੇ ਮਹਾਰਾਜਾ ਪਟਿਆਲਾ ਵਰਗੇ ਉਹਨਾਂ ਦੇ ਨਾਲ ਬਹਿੰਦੇ ਨੇ, ਔਰ ਜੇ ਲੰਗਰ ਦੇ ਵਿੱਚ ਬਹਿੰਦੇ ਨੇ ਤੇ ਉੱਥੇ ਵੀ ਉਹਨਾਂ ਦੇ ਸਾਹਮਣੇ ਨਾਲ ਬਰਾਬਰ ਤੇ ਬਹਿੰਦੇ ਨੇ। ਇੱਕੋ ਜਿਹਾ ਪ੍ਰਸ਼ਾਦਾ ਪਾਣੀ ਸਾਰਿਆਂ ਨੂੰ ਦਿੱਤਾ ਜਾਂਦਾ ਏ ਤੇ ਮਨ ਮੋਹਿਆ ਜਾਂਦਾ ਏ, ਗੁਰੂ ਘਰ ਦੇ ਨਾਲ ਪ੍ਰੇਮ ਬਣ ਜਾਂਦਾ ਏ। ਗੁਰੂ ਘਰ ਦੇ ਵਿੱਚ ਸੇਵਾ ਕਰਦਿਆਂ ਕਰਦਿਆਂ ਜਿਨ੍ਹਾਂ ਦਾ ਨਾਮ ਭਗਤ ਜੀ ਨੇ ਪਿਆਰਾ ਸਿੰਘ ਰੱਖਿਆ ਕਿ ਇਹ ਮੈਨੂੰ ਬੜਾ ਪਿਆਰਾ ਏ, ਉਹ ਬੱਚਾ ਅਪੰਗ ਲੂਲਾ ਜੋ ਬੋਲਦਾ ਨਹੀਂ ਸੁਣਦਾ ਨਹੀਂ, ਉਸ ਨੂੰ ਉਹ ਉਠਾ ਕੇ ਲੈ ਜਾਂਦੇ ਨੇ। ਜਿਨ੍ਹਾਂ ਨੂੰ ਆਪਣਾ ਉਹ ਬੱਚਾ ਬਣਾ ਕੇ ਪਾਲਦੇ ਨੇ, ਬਿਲਕੁਲ ਆਪਣੇ ਬੱਚਿਆਂ ਵਾਂਗੂ ਰੱਖਦੇ ਨੇ, ਚਾਹੇ ਉਹਨਾਂ ਨੇ ਸਾਰਿਆਂ ਨੂੰ ਆਪਣੇ ਬੱਚਿਆਂ ਵਾਂਗ ਹੀ ਰੱਖਿਆ, ਕਿਉਂਕਿ ਜੇ ਕੋਈ ਸੇਵਾ ਕਰਨ ਦੇ ਵਾਸਤੇ ਵੀ ਆਇਆ, ਜੇ ਕਿਸੇ ਨੇ ਦੇਖਿਆ ਕਿ ਕੇਵਲ ਭਗਤ ਜੀ ਨੂੰ ਮਿਲ ਕੇ ਮੁੜ ਜਾਣਾ ਹੈ, ਤੇ ਪਰ ਭਗਤ ਜੀ ਕਹਿੰਦੇ ਨੇ ਕਿ ਜੋ ਅੰਦਰ ਨੇ ਉਹ ਵੀ ਤੁਹਾਡੇ ਭੈਣ ਭਰਾ ਨੇ, ਉਹਨਾਂ ਨੂੰ ਮਿਲ ਕੇ ਜਾਓ। ਤੇ ਜਦੋਂ ਜੋ ਵੀ ਉਹਨਾਂ ਨੂੰ ਮਿਲ ਕੇ ਜਾਂਦਾ ਹੈ ਫਿਰ ਉਹਨਾਂ ਦਾ ਹੋ ਕੇ ਰਹਿ ਜਾਂਦਾ ਹੈ। ਖੈਰ ਅੱਗੇ ਚੱਲਦਿਆਂ ਚੱਲਦਿਆਂ ਐਸਾ ਸਮਾਂ ਆਉਂਦਾ ਏ ਜਦੋਂ ਭਗਤ ਜੀ ਇੱਕ ਸੰਸਥਾ ਖੜ੍ਹੀ ਕਰ ਦਿੰਦੇ ਨੇ। ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਉਹਨਾਂ ਨੇ ਪਿੰਗਲਵਾੜਾ ਸਥਾਪਿਤ ਕੀਤਾ। ਚੱਲਦਿਆਂ ਚੱਲਦਿਆਂ ਜਿੱਥੇ ਸੇਵਾ ਕਰਨੀ, ਘਰ ਘਰ ਦੇ ਵਿੱਚ ਜਾਣਾ, ਉਹਨਾਂ ਗਰੀਬ ਅਨਾਥ ਬੇਸਹਾਰਿਆਂ ਲਈ, ਜਿੱਥੇ ਉਹਨਾਂ ਦੇ ਵਾਸਤੇ ਮੰਗ ਕੇ ਲੈ ਕੇ ਆਉਣਾ ਕਿ ਇਹਨਾਂ ਦੀ ਮਦਦ ਹੋ ਸਕੇ, ਇਹਨਾਂ ਦਾ ਪਾਲਣ ਪੋਸ਼ਣ ਹੋ ਸਕੇ। ਫਿਰ ਉੱਨੀ ਸੌ ਸਤਵੰਜਾ ਦੇ ਵਿੱਚ ਪਿੰਗਲਵਾੜਾ ਉਹ ਰਜਿਸਟਰ ਕਰਵਾ ਦਿੰਦੇ ਨੇ।
ਜਿਨ੍ਹਾਂ ਸੰਸਥਾਵਾਂ ਦੇ ਅੱਜ ਆਪਾਂ ਦਰਸ਼ਨ ਕਰਦੇ ਹਾਂ, ਇਹ ਸੰਸਥਾਵਾਂ ਐਵੇਂ ਨਹੀਂ ਬਣ ਗਈਆਂ। ਇਹਨਾਂ ਦੇ ਵਿੱਚ ਬੜੀ ਵੱਡੀ ਘਾਲਣਾ ਕੀਤੀ ਭਗਤ ਪੂਰਨ ਸਿੰਘ ਜੀ ਨੇ। ਔਰ ਜੇ ਵਾਤਾਵਰਨ ਪ੍ਰੇਮੀ ਜਾਣੀਏ ਤੇ ਭਗਤ ਪੂਰਨ ਸਿੰਘ ਜੀ ਇੱਕ ਵਾਰ ਦੀ ਘਟਨਾ ਹੈ ਕਿ ਲੁਧਿਆਣੇ ਕਿਸੇ ਦੇ ਘਰ ਜਾਂਦੇ ਨੇ ਤੇ ਜਦੋਂ ਉਹਨਾਂ ਦੇ ਘਰ ਦੇ ਵਿੱਚ ਦੇਖਦੇ ਨੇ ਕਿ ਇੰਨਾ ਫਰਨੀਚਰ ਲੱਗਾ ਤੇ ਕਹਿੰਦੇ ਕਿ ਤੁਸੀਂ ਇੰਨੇ ਦਰਖਤ ਕੱਟ ਕੇ, ਲੱਕੜਾਂ ਕੱਟ ਕੇ ਇੰਨਾ ਫਰਨੀਚਰ ਘਰ ਦੇ ਵਿੱਚ ਲਾਇਆ ਏ ਤੇ ਕਦੇ ਕੋਈ ਇੱਕ ਰੁੱਖ ਲਗਾਇਆ ਵੀ ਏ? ਕਹਿੰਦੇ ਕਿ ਮੈਂ ਐਸੇ ਘਰ ਦੇ ਵਿੱਚੋਂ ਪਾਣੀ ਪੀਣਾ ਤੱਕ ਮੁਨਾਸਿਬ ਨਹੀਂ ਸਮਝਦਾ। ਇੱਥੋਂ ਆਪਾਂ ਨੂੰ ਇਹ ਵੀ ਪ੍ਰੇਰਨਾ ਮਿਲਦੀ ਹੈ ਕਿ ਅੱਜ ਸਾਨੂੰ ਵੀ ਰੁੱਖ ਲਗਾਉਣ ਦੀ ਲੋੜ ਹੈ। ਉੱਨੀ ਸੌ ਸਤਵੰਜਾ ਦੇ ਵਿੱਚ ਜਦੋਂ ਪਿੰਗਲਵਾੜਾ ਰਜਿਸਟਰ ਕਰਵਾ ਲੈਂਦੇ ਨੇ ਔਰ ਫਿਰ ਜਿੱਥੇ ਉੱਥੇ ਸੇਵਾਵਾਂ ਚੱਲਦੀਆਂ, ਭਗਤ ਜੀ ਨੇ ਜੋ ਦਾਨ ਦੇ ਰੂਪ ਦੇ ਵਿੱਚ ਮਾਇਆ ਆਉਂਦੀ ਏ, ਉਸ ਦੇ ਵਿੱਚੋਂ ਵੀ ਜਿਹੜੇ ਗੁਰੂ ਕੇ ਪਿਆਰੇ ਹੁੰਦੇ ਨੇ, ਐਸੀਆਂ ਰੂਹਾਂ ਇਸ ਧਰਤੀ ਦੇ ਉੱਪਰ ਆਉਂਦੀਆਂ ਨੇ, ਉਸ ਦੇ ਵਿੱਚੋਂ ਆਪਣੇ ਵਾਸਤੇ ਕਦੇ ਕੋਈ ਪੈਸਾ ਖਰਚ ਨਹੀਂ ਕੀਤਾ। ਉਹਨਾਂ ਨੇ ਅਨੇਕਾਂ ਹੀ ਕਿਤਾਬਚੇ ਲਿਖੇ, ਕਿਤਾਬਾਂ ਲਿਖੀਆਂ, ਵੰਡੀਆਂ ਔਰ ਉਹਨਾਂ ਤੋਂ ਜੋ ਮਾਇਆ ਇਤਿਆਦਿਕ ਆਉਂਦੀ ਸੀ ਉਹਦੇ ਨਾਲ ਉਹ ਆਪਣਾ ਖਰਚਾ ਚਲਾਉਂਦੇ ਰਹੇ। ਜੇ ਸਫ਼ਰ ਕਰਨਾ ਹੈ ਤੇ ਉਹ ਵੀ ਉਹਨਾਂ ਨੇ ਟ੍ਰੇਨ ਇਤਿਆਦਿਕ ਤੇ ਜਾਣਾ, ਜਿੱਥੇ ਕੋਈ ਬਹੁਤਾ ਜ਼ਿਆਦਾ ਖਰਚਾ ਨਾ ਆ ਸਕੇ। ਗੱਲ ਆਉਂਦੀ ਏ ਅੱਗੇ ਚੱਲਦਿਆਂ ਚੱਲਦਿਆਂ ਜਦੋਂ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਦਿੱਤਾ ਜਾਂਦਾ ਹੈ ਕਿ ਇਹਨਾਂ ਨੇ ਇੰਨੀਆਂ ਕਿਤਾਬਾਂ ਲਿਖੀਆਂ, ਇੰਨੀਆਂ ਸੇਵਾਵਾਂ ਕੀਤੀਆਂ, ਉਹ ਪਦਮ ਅਵਾਰਡ ਦਿੱਤਾ ਜਾਂਦਾ। ਪਰ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਹੁੰਦਾ ਏ, ਹਮਲਾ ਜਦੋਂ ਹੁੰਦਾ ਏ, ਇਸ ਦੀ ਨਿਖੇਧੀ ਕਰਦਿਆਂ ਭਗਤ ਜੀ ਨੇ ਕਿਹਾ ਕਿ ਮੈਂ ਐਸੇ ਅਵਾਰਡ ਦਾ ਕੀ ਕਰਨਾ, ਜਿਸ ਗੁਰੂ ਘਰ ਦੇ ਨਾਲ, ਪਰਮੇਸ਼ਰ ਦੇ ਦਰ ਦੇ ਨਾਲ ਸਾਡਾ ਪ੍ਰੇਮ ਹੈ, ਸਮੇਂ ਦੀਆਂ ਸਰਕਾਰਾਂ ਉਸ ਦੇ ਉੱਪਰ ਹੀ ਹਮਲਾ ਕਰ ਰਹੀਆਂ ਨੇ। ਭਗਤ ਜੀ ਨੇ ਉਹ ਅਵਾਰਡ ਵੀ ਮੋੜ ਦਿੱਤਾ। ਗੱਲ ਕਰਾਂਗੇ ਦੋ ਹਜ਼ਾਰ ਚਾਰ ਦੀ। ਦੋ ਹਜ਼ਾਰ ਚਾਰ ਦੇ ਵਿੱਚ ਆਪਾਂ ਜਦੋਂ ਦੇਖਾਂਗੇ ਕਿ ਉਹਨਾਂ ਦੇ ਨਾਮ ਤੇ ਜੋ ਯਾਦਗਾਰੀ ਟਿਕਟ ਹੈ ਉਹ ਵੀ ਜਾਰੀ ਕੀਤੀ ਗਈ ਔਰ ਐਸੀਆਂ ਸੇਵਾਵਾਂ ਕੀਤੀਆਂ ਐਸੇ ਜੀਵਨ ਦੇ ਮਾਲਕ ਸਤਿਕਾਰਯੋਗ ਭਗਤ ਪੂਰਨ ਸਿੰਘ ਜੀ, ਜਿਨ੍ਹਾਂ ਦਾ ਨਾਮ ਪਹਿਲਾਂ ਸ਼੍ਰੀ ਰਾਮ ਜੀ ਦਾਸ ਸੀ ਬਚਪਨ ਦਾ, ਪਰ ਬਾਅਦ ਦੇ ਵਿੱਚ ਜਦੋਂ ਗੁਰੂ ਘਰ ਦੇ ਨਾਲ ਪ੍ਰੇਮ ਬਣ ਗਿਆ, ਉੱਥੇ ਸੇਵਾਵਾਂ ਮਿਲੀਆਂ ਤੇ ਉਹਨਾਂ ਦਾ ਨਾਮ ਬਦਲ ਕੇ ਜਿੱਥੇ ਗੁਰੂ ਕੇ ਜਹਾਜ਼ੇ ਚੜ੍ਹੇ, ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ, ਉਹਨਾਂ ਦਾ ਨਾਮ ਭਗਤ ਪੂਰਨ ਸਿੰਘ ਜੀ ਰੱਖਿਆ ਗਿਆ, ਜਿਨ੍ਹਾਂ ਦਾ ਅੱਜ ਪੰਜ ਅਗਸਤ ਹੈ ਔਰ ਉਹ ਉੱਨੀ ਸੌ ਬਾਨਵੇਂ ਦੇ ਵਿੱਚ ਲਗਭਗ ਅਠਾਸੀ ਸਾਲ ਦੀ ਉਮਰ ਦੇ ਵਿੱਚ ਉਹ ਅਕਾਲ ਚਲਾਣਾ ਕਰ ਗਏ। ਐਸੀਆਂ ਸੇਵਾਵਾਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕੀਤੀਆਂ। ਸਾਨੂੰ ਵੀ ਲੋੜ ਹੈ, ਅਸੀਂ ਉਹਨਾਂ ਦੇ ਜੀਵਨ ਤੋਂ ਸੇਧ ਲੈਣੀ ਹੈ। ਉੱਥੇ ਨਾਲ ਹੀ ਅਸੀਂ ਵੀ ਕੁਦਰਤ ਦੇ ਨਾਲ ਔਰ ਜੋ ਗਰੀਬ ਬੇਸਹਾਰੇ ਹਨ, ਆਪਾਂ ਉਹਨਾਂ ਦੇ ਸਾਥੀ ਬਣ ਕੇ ਉਹਨਾਂ ਦੀ ਮਦਦ ਕਰ ਸਕੀਏ, ਉਹਨਾਂ ਦੇ ਜੀਵਨ ਤੇ ਉਹਨਾਂ ਦੇ ਜੀਵਨ ਤੋਂ ਆਪਾਂ ਕੁਝ ਸਿੱਖ ਸਕੀਏ। ਅੱਜ ਸਾਨੂੰ ਲੋੜ ਹੈ, ਕਿਉਂਕਿ ਐਸੇ ਜੀਵਨ ਉਹ ਹੁੰਦੇ ਨੇ, ਗੁਰਬਾਣੀ ਦੇ ਵਿੱਚ ਮਾਲਕ ਜੋ ਬਚਨ ਕਰਦੇ ਨੇ ਨਾ, ਜਨਮ ਮਰਨ ਦੁਹੂ ਮੈਂ ਨਾਹੀ ਜਨ ਪਰਉਪਕਾਰੀ ਆਏ, ਪਰਉਪਕਾਰ ਕਰਕੇ ਜਾਂਦੇ ਨੇ ਔਰ ਸਦਾ ਵਾਸਤੇ ਇਸ ਧਰਤੀ ਦੇ ਉੱਪਰ ਉਹਨਾਂ ਦਾ ਨਾਮ ਰਹਿ ਜਾਂਦਾ ਏ। ਹੋ ਆਪ ਜੀ ਨੂੰ ਇਹ ਜੋ ਜਾਣਕਾਰੀ ਵਧੀਆ ਲੱਗੇ ਤੇ ਆਪ ਜੀ ਨੇ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।